KHABAR AASPAAS ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਗੁਰਪ੍ਰੀਤ ਇਮਾਨ। ਇਸ ਸਮੇਂ ਜੋ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਦੱਸ ਦਈਏ ਕਿ ਪਿਛਲੇ ਸਮੇਂ ਦੌਰਾਨ ਅਖਬਾਰਾਂ ਦੇ ਵਿੱਚ ਖੂਬ ਸੁਰੱਖਿਆ ਦੇ ਵਿੱਚ ਰਹੀ ਹੈ ਤੇ ਜਿਸ ਦੇ ਵਿੱਚ ਦੱਸਿਆ ਜਾ ਰਿਹਾ ਸੀ ਕਿ ਇੱਕ ਸਿਲੰਡਰਾਂ ਨਾਲ ਭਰੀ ਹੋਈ ਗੱਡੀ, ਜਿਸ ਦੇ ਵਿੱਚ ਕਾਫੀ ਸਿਲੰਡਰ ਰੱਖੇ ਗਏ ਸਨ, ਉਸ ਦੀ ਹਾਲਤ ਕਾਫੀ ਖਰਾਬ ਸੀ ਅਤੇ ਅੱਜ ਟ੍ਰੈਫਿਕ ਇੰਚਾਰਜ ਇਕਬਾਲ ਸਿੰਘ ਹੁੰਦਲ ਅਤੇ ਉਹਨਾਂ ਦੀ ਟੀਮ ਦੇ ਵੱਲੋਂ ਸ਼ੰਭੂ ਵਿਖੇ ਬਿਨਾਂ ਇੰਸ਼ੋਰੈਂਸ ਤੋਂ ਚੱਲ ਰਹੀ ਗੱਡੀ ਦੇ ਚਲਾਨ ਕੱਟਿਆ ਗਿਆ। ਅਤੇ ਦੱਸ ਦਈਏ ਕਿ ਇਸ ਗੱਡੀ ਦੇ ਵਿੱਚ ਵੱਡੀ ਮਾਤਰਾ ਦੇ ਵਿੱਚ ਭਾਰਤ ਗੈਸ ਦੇ ਸਿਲੰਡਰ ਭਰੇ ਹੋਏ ਸਨ, ਜਿਸ ਦੇ ਉੱਪਰ ਸੁਰੱਖਿਆ ਨੂੰ ਦੇਖਦਿਆਂ ਹੋਇਆਂ, ਲੋਕਾਂ ਦੀ ਸੁਰੱਖਿਆ ਨੂੰ ਦੇਖਦਿਆਂ ਹੋਇਆਂ ਟ੍ਰੈਫਿਕ ਪੁਲਿਸ ਦੇ ਵੱਲੋਂ ਇਸ ਦਾ ਚਲਾਨ ਕੱਟਿਆ ਗਿਆ ਹੈ। ਆਓ ਤੁਹਾਨੂੰ ਵੀ ਦਿਖਾਉਂਦੇ ਹਾਂ ਇੱਥੇ ਦੀਆਂ ਤਸਵੀਰਾਂ ਤੇ ਨਾਲ ਹੀ ਟ੍ਰੈਫਿਕ ਇੰਚਾਰਜ ਇਕਬਾਲ ਸਿੰਘ ਹੁੰਦਲ ਨੇ ਕੀ ਕਿਹਾ।
ਗੱਡੀ ਦੀ ਇੰਸ਼ੋਰੈਂਸ ਘੱਟ ਸੀ।
ਹਾਂਜੀ।
ਇੰਸ਼ੋਰੈਂਸ ਦਾ ਚਲਾਨ ਕੀਤਾ ਗਿਆ ਹੈ ਜੀ।
ਕਿਹੜੀ ਗੱਡੀ ਹੈ?
ਇਹ ਬਲੈਰੋ ਗੱਡੀ ਹੈ ਜੀ।
ਇਹ ਅੱਛਾ, ਇਹ ਕਾਹਦੀ ਕੀ ਲੋੜ ਹੈ?
ਇਹ ਸਿਲੰਡਰਾਂ ਵਾਲੀ ਗੱਡੀ ਹੈ ਜੀ।
ਹਾਂਜੀ।
ਇਹਦੀ ਇੰਸ਼ੋਰੈਂਸ ਹੈ ਨਹੀਂ ਸੀ, ਇਹਦੀ ਇੰਸ਼ੋਰੈਂਸ ਦਾ ਚਲਾਨ ਕੀਤਾ ਗਿਆ ਜੀ।
ਠੀਕ।